ਦੋਸਤੋ, ਕੱਲ ਜਿਹੜਾ ਮਸਲਾ ਗੁੰਮਟੀ ਵਾਲਾ ਹੋਇਆ ਸੀ, ਜਿੱਥੇ ਜਮ- ਭਾਰਤਮਾਲਾ ਰੋਡ ਤੇ ਜ਼ਮੀ- ਅ, ਜ਼ਮੀਨ ਨੂੰ ਅਕਵਾਇਰ ਕਰਨ ਦਾ ਮਸਲਾ ਹੋਇਆ ਸੀ, ਉੱਥੇ ਕਾਫੀ ਰੌਲੇ ਰੱਪੇ ਤੋਂ ਬਾਅਦ ਅੱਜ ਜਿਹੜੀ ਯੂਨੀਅਨ ਦੀ ਮੀਟਿੰਗ ਆ ਕਿਸਾਨ ਜ- ਜਥੇਬੰਦੀ ਦੀ, ਅੱਜ ਏਡੀਸੀ ਸਾਹਿਬ ਨਾਲ ਹੈਗੀ ਸੀ, ਜਿੱਥੇ ਸ਼ਿੰਗਾਰਾ ਸਿੰਘ ਮਾਨ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ ਤੇ ਪਿੰਡ ਵਾਸੀ ਵੀ ਪਹੁੰਚੇ ਨੇ। ਪ੍ਰਧਾਨ ਸਾਹਿਬ ਜੀ, ਕੀ ਬਣਿਆ ਜੀ ਅੱਜ ਵਾਲੀ ਮੀਟਿੰਗ ਦੇ ਵਿੱਚ ਜੀ?
ਦੇਖੋ, ਅੱਜ ਵਾਲੀ ਮੀਟਿੰਗ ਦੇ ਵਿੱਚ ਜਿਵੇਂ ਕਹਿੰਦੇ ਹੁੰਦਾ ਹੈ, ਪਾਣੀ 'ਚ ਮਧਾਣੀ ਹੈ, ਕੁਛ ਨਹੀਂ ਨਿਬੜਿਆ, ਕਿਉਂਕਿ ਜਿਹੜੇ ਚਾਹੇ ਭਾਰਤਮਾਲਾ ਪ੍ਰੋਜੈਕਟ ਹੈ, ਚਾਹੇ ਕੋਈ ਗੈਸ ਪਾਈਪਲਾਈਨ ਦਾ ਮਾਮਲਾ ਹੈ, ਚਾਹੇ ਸਿੱਧਾ ਜ਼ਮੀਂਦਾਰਾਂ ਨੂੰ ਕਬਜ਼ੇ ਦਿਵਾਉਣ ਦਾ ਮਾਮਲਾ ਹੈ, ਇਹ ਜ਼ਮੀਨੀ ਮਾਮਲੇ ਹੈ।
ਹਾਂਜੀ।
ਇਹ ਕੜੀ ਭਾਰਤਮਾਲਾ ਤਹਿਤ ਜੋ ਗੁੰਮਟੀ ਪਿੰਡ ਦਾ ਮਸਲਾ ਸਾਡੇ ਕੱਲ ਵੀ ਧਿਆਨ ਚ ਆਇਆ, ਜਥੇਬੰਦੀ ਦੇ ਪਹਿਲਾਂ ਵੀ ਧਿਆਨ ਚ ਆਇਆ। ਕੱਲ ਧੱਕੇ ਨਾਲ ਇੱਕ ਕਿਸਾਨ ਲਈ ਜਿਹੜੀ ਫਸਲ ਉਜਾੜੀ ਹੈ ਇਹਨਾਂ ਨੇ, ਫਸਲ ਉਜਾੜਨ ਤੋਂ ਬਾਅਦ ਜਦੋਂ ਮਾਲਕਾਂ ਨੇ ਔਰ ਪਿੰਡ ਵਾਸੀਆਂ ਨੇ ਵਿਰੋਧ ਕੀਤਾ, ਉਲਟਾ ਚੱਕ ਕੇ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਥਾਣੇ 'ਚ ਬੰਦ ਕੀਤਾ। ਥਾਣੇ 'ਚ ਬੰਦ ਕਰਨ ਤੋਂ ਬਾਅਦ ਜਦੋਂ ਜਥੇਬੰਦੀ ਗਈ ਆ, ਫੇਰ ਦੁਬਾਰੇ ਉਹ ਥਾਣੇ 'ਚ ਬੰਦ ਕੀਤੇ ਹੋਏ ਬੰਦੇ ਰਿਹਾ ਕੀਤੇ ਆ। ਉਸ ਤੋਂ ਬਾਅਦ ਅੱਜ ਦੀ ਮੀਟਿੰਗ ਏਡੀਸੀ ਸਾਹਿਬ ਮੈਡਮ ਦੇ ਨਾਲ ਸਾਡੀ ਮੁਕੱਰਰ ਕਰਾਈ ਸੀ ਉਹਨਾਂ ਨੇ, ਪਰ ਉਸ ਮੀਟਿੰਗ ਦੇ ਵਿੱਚੋਂ ਨਿਕਲਿਆ ਕੁਛ ਨਹੀਂ, ਕਿਉਂਕਿ ਉਧਰੋਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਏਡੀਸੀ ਸਾਹਿਬ ਇਹ ਦਲੀਲਾਂ ਦੇ ਰਹੇ ਸੀ ਵੀ ਇਹ ਤਾਂ ਜ਼ਮੀਨ ਸਰਕਾਰ ਦੀ ਹੈ, ਜਦੋਂ ਕਿ ਹਕੀਕੀ ਰੂਪ ਦੇ ਵਿੱਚ ਇਹ ਹੈਗਾ ਵੀ ਇਹ ਜ਼ਮੀਨ ਕਿਸੇ ਵੇਲੇ ਪੰਚਾਇਤ ਨੇ ਜਾਂ ਸਾਂਝੇ ਮੋਹਤਬਾਰ ਬੰਦਿਆਂ ਨੇ ਇਹਨਾਂ ਨੂੰ ਸੰਭਾਤੀ, ਇਹ ਇਹਦੇ ਤੇ ਰੁਜ਼ਗਾਰ ਤੋਰ ਰਹੇ ਆ, ਆਪਦਾ ਬਾਲ ਬੱਚਾ ਪਾਲ ਰਹੇ ਆ, ਸਦੀਆਂ ਤੋਂ ਇਹ ਵਾਹੁੰਦੇ ਤੁਰੇ ਆ ਰਹੇ ਆ। ਉਸ ਤੋਂ ਬਾਅਦ ਮੁਰੱਬੇਬੰਦੀ ਹੋਈ ਹੈ। ਮੁਰੱਬੇਬੰਦੀ ਤੋਂ ਬਾਅਦ ਫੇਰ ਉਵੇਂ ਜਿਵੇਂ ਉਹ ਮਾਲਕ ਉਹ ਬੈਠੇ ਆ, ਵਾਹੀ ਆ ਜਾਂਦੇ ਆ, ਜਦੋਂ ਕਿ ਕਾਨੂੰਨ ਮੁਤਾਬਕ ਬਣਦਾ ਇਹ ਸੀ ਵੀ ਇਹਨਾਂ ਦੀ ਮਾਲਕੀ ਦਿੱਤੀ ਜਾਂਦੀ, ਇਹਨਾਂ ਨੂੰ ਮਾਲਕ ਬਣਾਇਆ ਜਾਂਦਾ, ਅੱਜ ਆਹ ਨੌਬਤ ਨਾ ਆਉਂਦੀ। ਪਰ ਜਦੋਂ ਇਹ ਕਾਨੂੰਨ ਦੀ ਸਾਨੂੰ ਇਹ ਦਲੀਲ ਦਿੰਦੇ ਆ, ਇੱਥੇ ਬਠਿੰਡੇ ਜ਼ਿਲ੍ਹੇ 'ਚ ਹੀ ਗੈਸ ਪਾਈਪਲਾਈਨ ਦਾ ਮਾਮਲਾ ਹੈ, ਉੱਥੇ ਕਾਨੂੰਨ ਨੇ ਹਾਈ ਕੋਰਟ ਨੇ ਆਰਡਰ ਕੀਤੇ ਹੋਏ ਆ ਵੀ ਕਿਸਾਨਾਂ ਨੂੰ ਜਿਨ੍ਹਾਂ ਦੇ ਖੇਤਾਂ ਵਿੱਚ ਦੀ ਗੈਸ ਪਾਈਪਲਾਈਨ ਪਾਈ ਹੈ, ਚੌਵੀ ਲੱਖ ਪ੍ਰਤੀ ਏਕੜ ਮੁਆਵਜ਼ਾ, ਨਾਲ ਹੋਰ ਜਿਹੜਾ ਉਹਨਾਂ ਦਾ ਵਧਾਰਾ ਜਾਂ ਉਹਨਾਂ ਦਾ ਨੁਕਸਾਨ ਆ ਉਹ ਬਰਾਬਰ ਦਿੱਤਾ ਜਾਵੇ। ਉਧਰਲੇ ਪਾਸੇ ਕੋਰਟ ਦਾ ਫੈਸਲਾ ਲਾਗੂ ਨਹੀਂ ਕਰ ਰਹੇ। ਇੱਧਰ ਕਹਿੰਦੇ ਜੀ ਇਹ ਤਾਂ ਕੋਰਟ ਦਾ ਫੈਸਲਾ, ਦੂਜੇ ਪਾਸੇ ਕਹਿੰਦੇ ਜੇ ਸਰਕਾਰ ਮਾਲਕ ਹੈ। ਅਸੀਂ ਕਹਿੰਦੇ ਵੀ ਸਰਕਾਰ ਤਾਂ ਫਿਰ ਸਾਰੇ ਪੰਜਾਬ ਦੀ ਮਾਲਕ ਹੈ, ਸਾਰੇ ਪੰਜਾਬ ਦੀ ਜ਼ਮੀਨ ਰੋਕ ਲਓ ਧੱਕੇ ਨਾਲ। ਜੇ ਕਿਸੇ ਪ੍ਰੋਜੈਕਟ ਨੇ ਕੋਈ ਜ਼ਮੀਨ ਲੈਣੀ ਹੈ, ਜਿਹੜਾ ਜ਼ਮੀਨ ਵਾਹੁੰਦਾ ਅਸਲ ਮਾਲਕ ਉਹ ਹੈ, ਉਹਦੀ ਪਹਿਲਾਂ ਰਜ਼ਾਮੰਦੀ ਤਾਂ ਲਈ ਜਾਵੇ। ਉਹਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਐਂ ਵਾਹ ਦੇਣੀ, ਉਸ ਕਿਸਾਨ ਦਾ ਅੱਜ ਚਿੱਤ ਹੀ ਪੁੱਛਿਆ ਜਾਂਦਾ। ਇਸ ਕਰਕੇ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਹੋਰਨਾਂ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਵੀ ਇਕੱਲਾ ਇੰਨਾ ਕੁ ਮਾਮਲਾ ਨਹੀਂ, ਚਾਹੇ ਡੂਢ ਕਿੱਲੇ ਦਾ ਕਹਿ ਲਓ, ਚਾਹੇ ਚਾਹੇ ਛੇ ਕਿੱਲਿਆਂ ਦਾ ਕਹਿ ਲਓ, ਚਾਹੇ ਗੁੰਮਟੀ ਪਿੰਡ ਦਾ ਕਹਿ ਲਓ, ਇਹ ਗੁ- ਗੁੰਮਟੀ ਪਿੰਡ ਦਾ ਮਾਮਲਾ ਨਹੀਂ। ਜਿਵੇਂ ਪਹਿਲਾਂ ਆਪਾਂ ਕਹਾ ਜਿਉਂਦਾਂ ਦੇ ਵਿੱਚ ਇਹ ਗੱਲ ਉੱਠੀ ਹੋਈ ਹੈ, ਇਕੱਲੇ ਜਿਉਂਦ ਪਿੰਡ ਦਾ ਮਾਮਲਾ ਨਹੀਂ, ਪੂਰੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਦਾ ਸਵਾਲ ਆ। ਜਿਹੜੇ ਕਿਸਾਨ ਹਜੇ ਵੀ ਜੱਕੋ ਤੱਕੀ ਚ ਹੈ ਵੀ ਆਹ ਤਾਂ ਹੋਊਗਾ ਉਹਨਾਂ ਚਾਰ ਕਿਸਾਨਾਂ ਦਾ ਜਿਨ੍ਹਾਂ ਦੀ ਭਾਰਤਮਾਲਾ ਦੇ ਵਿੱਚ ਪ੍ਰੋਜੈਕਟ ਦੇ ਵਿੱਚ ਜ਼ਮੀਨ ਆਈ ਹੈ, ਉਹਨਾਂ ਦਾ ਮਾਮਲਾ ਨਹੀਂ। ਜੇ ਉਹ ਇੱਥੇ ਦੱਬ ਕੇ ਲਿਜਾਂਦੇ ਆ, ਫਿਰ ਕੁੱਲ ਜ਼ਮੀਨਾਂ ਤੇ ਖਤਰਾ ਖੜਾ ਹੈ। ਕੁੱਲ ਜ਼ਮੀਨਾਂ ਹੌਲੀ ਹੌਲੀ ਕਾਰਪੋਰੇਟ ਘਰਾਣਿਆਂ ਨੂੰ ਸਮਾਉਣ ਦਾ ਫੈਸਲਾ ਕੀਤਾ ਹੋਇਆ ਸਾਡੀਆਂ ਸਰਕਾਰਾਂ ਦਾ। ਆਓ ਇਕੱਠੇ ਹੋ ਕੇ, ਮੈਂ ਪਹਿਲਾਂ ਗੁੰਮਟੀ ਵਾਸੀਆਂ ਨੂੰ ਬੇਨਤੀ ਕਰੂੰਗਾ, ਉਸ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਕਿਸਾਨਾਂ ਨੂੰ ਬੇਨਤੀ ਕਰੂੰਗਾ ਵੀ ਜਦੋਂ ਵੀ ਕਿਤੇ ਗੁੰਮਟੀ ਵਾਸੀਆਂ ਨਾਲ ਧੱਕਾ ਹੁੰਦਾ ਹੈ, ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਗੁੰਮਟੀ ਪਿੰਡ ਵਾਲਿਆਂ ਦੇ ਨਾਲ ਡਟ ਕੇ ਖੜੂਗੀ। ਤੇ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੰਦੇ ਹਾਂ ਵੀ ਧੱਕੇ ਨਾਲ ਜੇ ਤੁਸੀਂ ਆਏ ਕਬਜ਼ੇ ਕਰਕੇ ਜ਼ਮੀਨਾਂ ਖੋਹਣ ਦਾ ਫੈਸਲਾ ਕਰੋਗੇ ਤੇ ਸਿੱਟੇ ਸਹੀ ਨਹੀਂ ਨਿਕਲਣਗੇ। ਅਸੀਂ ਜਥੇਬੰਦੀ ਤਨ ਮਨ ਧਨ ਦੇ ਨਾਲ ਲੜਾਂਗੇ।
ਪ੍ਰਧਾਨ ਸਾਹਿਬ, ਜੇ ਮਸਲਾ ਨਹੀਂ ਹੱਲ ਹੁੰਦਾ ਡੀਸੀ ਸਾਹਿਬ ਤੋਂ, ਕਿੰਨਾ ਟਾਈਮ ਦਿੱਤਾ ਜੀ ਉਹਨਾਂ ਨੇ?
ਉਹ ਤਾਂ ਕਹਿੰਦੇ ਵੀ ਹਲੇ ਤਾਂ ਉਹਨਾਂ ਵੱਲੋਂ ਤਾਂ ਕੁਝ ਨਹੀਂ ਉਹਦਾ, ਇੱਕ ਐਂ ਕਹਿੰਦੇ ਵੀ ਛੇ ਤਰੀਕ ਨੂੰ ਕੋਰਟ ਦਾ ਫੈਸਲਾ ਹੈ। ਕੋਰਟ ਦਾ ਫੈਸਲਾ ਵੀ ਕੋਈ ਜ਼ਰੂਰੀ ਨਹੀਂ ਸਾਡੇ ਪੱਖ 'ਚ ਹੋਵੇ, ਕਿਉਂਕਿ ਕੋਰਟਾਂ ਵੀ ਫੈਸਲੇ ਹੀ ਕਰਦੀਆਂ, ਇਨਸਾਫ ਨਹੀਂ ਕਰਦੀਆਂ।
ਜੇ ਫੈਸਲਾ ਕਿਸਾਨਾਂ ਦੇ ਪੱਖ 'ਚ ਨਹੀਂ ਆਉਂਦਾ, ਪੀੜਤ ਪਰਿਵਾਰ ਦੇ ਨਹੀਂ ਆਉਂਦਾ, ਫਿਰ ਐਕਸ਼ਨ ਕੀ ਹੋਊਗਾ?
ਫਿਰ ਆਪਣੇ ਕੋਲ ਸੰਘਰਸ਼ ਹੈ। ਅਸੀਂ ਤਾਂ ਸੱਦਾ ਦੇਵਾਂਗੇ, ਪਹਿਲਾਂ ਜਿਹੜੇ ਪੀੜਤ ਆ ਉਹ ਸੰਘਰਸ਼ ਕਰਨ, ਉਸ ਤੋਂ ਬਾਅਦ ਪਿੰਡ ਉਹਨਾਂ ਦਾ ਸਾਥ ਹੋਵੇ, ਬਲਾਕ ਬੈਠਾ, ਅਸੀਂ ਜ਼ਿਲ੍ਹਾ ਬੈਠੇ ਆ। ਫਿਰ ਇਹ ਸੰਘਰਸ਼ਾਂ ਸੰਘਰਸ਼ਾਂ ਨਾਲ ਵੱਡੇ ਵੱਡੇ ਕੋਰਟਾਂ ਦੇ ਫੈਸਲੇ ਵੀ ਮੋੜੇ ਜਾਂਦੇ ਆ। ਤੁਹਾਡੇ ਯਾਦ ਆ, ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਤੀ ਸੀ, ਪਰ ਜਦੋਂ ਕੋਰਟ ਲੋਕਾਂ ਦੀ ਲੱਗ ਗਈ, ਉਹਨੂੰ ਜੇਲ੍ਹ ਚੋਂ ਬਾਹਰ ਕਢਾ ਲਿਆਂਦਾ। ਇਸ ਕਰਕੇ ਲੋਕਾਂ ਦੀ ਅਦਾਲਤ, ਲੋਕਾਂ ਦੀ ਕਚਹਿਰੀ, ਲੋਕਾਂ ਦਾ ਤਾਕਤ ਆ ਜਿਹੜੀ ਵੱਡੀ ਹੁੰਦੀ ਆ, ਪਰ ਲੋਕ ਜੇ ਸਿਰ ਜੋੜ ਲੈਣ। ਇਸ ਮਸਲੇ ਤੇ ਇਹੀ ਗੱਲ ਕਰੂੰ ਵੀ ਇਹ ਆਪਦੇ ਪੱਖ 'ਚ ਕੋਰਟਾਂ ਤੋਂ ਵੀ ਫੈਸਲੇ ਕਰਾਉਣ ਖਾਤਰ ਸਾਨੂੰ ਤਾਂ ਸਿਰ ਜੋੜਨੇ ਪੈਣੇ ਆ। ਵੱਡੀ ਪੱਧਰ ਤੇ ਅਸੀਂ ਸਾਡੇ ਕਿਰਤੀ ਲੋਕ, ਇਕੱਲੇ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ ਨਹੀਂ, ਹੋਰ ਕਿਰਤੀ ਵਰਗ ਨੂੰ ਵੀ ਉਹ ਢਾਉਣ ਆਏ ਹੋਏ ਆ। ਸਾਰੇ ਲੋਕ ਸਿਰ ਜੋੜਨ, ਇਹਦੇ 'ਚ ਹੀ ਭਲਾ ਹੈਗਾ।
ਦੋਸਤੋ, ਆਹ ਪੀੜਤ ਪਰਿਵਾਰ ਖੜਾ। ਬਾਪੂ ਜੀ, ਕਿੰਨੀ ਜ਼ਮੀਨ ਹੈ ਜੀ ਆਪਣੀ ਜਿਹੜੀ ਰੋਡ 'ਚ ਆਈ, ਜਿਹੜੀ ਦਾ ਰੌਲਾ ਚੱਲ ਰਿਹਾ?
ਡੂਢ ਕਿੱਲਾ।
ਡੂਢ ਕਿੱਲਾ ਜੀ। ਕਿੰਨੇ ਪੈਸੇ ਮਿਲੇ ਜੀ?
ਪੈਸਾ ਕਿਹੜੇ ਮਿਲਿਆ? ਕੁਛ ਨਹੀਂ ਦਿੱਤਾ।
ਕਬਜ਼ਾ ਕਰ ਲਿਆ ਜੀ ਕਿਹੜਾ ਸਰਕਾਰ ਨੇ?
ਕਬਜ਼ਾ, ਕਣਕ ਵਾਹਤੀ।
ਠੀਕ ਹੈ ਦੋਸਤੋ, ਆ ਪੀੜਤ ਪਰਿਵਾਰ ਆ ਤੇ ਅਸੀਂ ਵੀ ਗੁੰਮਟੀ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪੱਕਾ ਮੋਰਚਾ ਉੱਥੇ ਜਿਹੜਾ ਆਪਣਾ ਲਾ ਲਓ ਤੇ ਮਸਲਾ ਹੱਲ ਆ ਜਿਹੜਾ ਨਹੀਂ ਹੋਣਾ ਤੇ ਤੁਹਾਨੂੰ ਪੱਕਾ ਮੋਰਚਾ ਲਾਉਣਾ ਹੀ ਪੈਣਾ।